ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਘਰ ਦਾ ਕੰਮ ਵਗੈਰਾ ਨਿਬੇੜ ਕੇ, ਕੱਪੜੇ ਵਗੈਰਾ ਧੋ ਕੇ ਅਚਾਨਕ ਸਲਾਹ ਬਣ ਗਈ ਜੀ ਆਪਣੀ ਗੁਰਦੁਆਰਾ ਸਾਹਿਬ ਜਾਣ ਦੀ। ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ ਆਪਾਂ ਰਾਜਾ ਸਾਹਿਬ ਤੇ ਜਾ ਰਹੇ ਹਾਂ ਫਸਟ ਟਾਈਮ। ਤੇ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਅਚਾਨਕ ਬਸ ਬੈਠੇ ਬੈਠੇ ਸਲਾਹ ਬਣ ਗਈ ਵੀ ਬੱਚਿਆਂ ਦੀਆਂ ਛੁੱਟੀਆਂ ਚੱਲਦੀਆਂ ਆ, ਚਲੋ ਹੋਰ ਕਿਤੇ ਨਹੀਂ ਤਾਂ ਆਪਾਂ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਘੁਮਾ ਕੇ ਲਿਆਉਂਦੇ ਹਾਂ ਤੇ ਮੱਥਾ ਟੇਕ ਕੇ ਆਉਂਦੇ ਹਾਂ, ਕਿਉਂਕਿ ਆਪਾਂ ਜਾ ਰਹੇ ਹਾਂ ਜੀ ਫਸਟ ਟਾਈਮ ਗੁਰਦੁਆਰਾ ਸਾਹਿਬ ਤੇ ਰਸਤਾ ਆਪਾਂ ਨੂੰ ਪਤਾ ਨਹੀਂ। ਤੇ ਫਿਰ ਆਪਾਂ ਲਿੱਤਾ ਸਹਾਰਾ ਜੀ ਗੂਗਲ ਦਾ, ਮੈਪ ਲਗਾ ਦਿੱਤਾ ਜੀ ਆਪਾਂ ਲੋਕੇਸ਼ਨ ਪਾ ਕੇ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਦੇਖਦੇ ਹਾਂ, ਮਤਲਬ ਘੰਟੇ ਕੁ ਦਾ ਰਸਤਾ ਮੰਨਿਆ ਜਾਂਦਾ ਸਾਡੇ ਇੱਥੋਂ।
ਫਗਵਾੜੇ ਕੋਲ ਆ ਨਾ।
ਹੋਰ ਹੀ ਆ ਉਹ
ਫਗਵਾੜੇ ਤੋਂ ਉਰੇ
ਬਹੁਤ
ਘੰਟੇ ਦਾ ਰਸਤਾ ਹੈ।
ਲੋਕੇਸ਼ਨ ਵਾਲਾ ਨਾ ਰਾਜਾ ਸਾਹਿਬ।
ਉਹ ਵੀ ਦੇਖ ਰਹੀ।
ਢਾਲ ਆ ਗਿਆ ਸਾਰਾ ਪਾਣੀ ਪਰ।
ਹਾਂ, ਪਾਣੀ ਦੇ ਕਿੰਨਾ ਆਇਆ ਹਨਾ।
ਬਹੁਤ ਜਾਂ ਖਾਲੀ ਦਾ
ਬਾਂਟੀ ਮਾਮੂ ਨਾਲ ਆਏ ਸੀ ਨਾ ਉੱਪਰ ਪਾਣੀ ਦੇਖਣ।
ਹਾਂ, ਜਦ ਕਹਿੰਦੇ ਸੀ ਪਾਣੀ ਬਹੁਤ ਆਇਆ, ਜਦ ਤੱਕ ਖਾਲੀ ਸੀਗਾ, ਹੁਣ ਦੇਖੋ।
ਖਾਲੀ ਹੋ ਗਿਆ ਤਾਂ ਉੱਤਰ ਗਿਆ ਤਾਂ ਹੁਣ ਦੁਬਾਰਾ ਛੱਡਤਾ।
ਕਦੋਂ ਆਏ ਸੀ? ਮੈਂ ਟਿਊਸ਼ਨ ਛੱਡ ਕੇ ਗਈ ਸੀ।
ਤੈਨੂੰ ਟਿਊਸ਼ਨ ਲੈ ਕੇ ਨਹੀਂ ਆਏ ਫਿਰ ਅਸੀਂ? ਲੈ ਕੇ ਨਹੀਂ ਗਏ ਜਾਂਦੇ ਹੋਏ? ਤੈਨੂੰ ਟਿਊਸ਼ਨ ਛੱਡ ਕੇ ਸਿੱਧੇ ਅਸੀਂ ਇੱਧਰ ਨਿਕਲੇ ਦਰਿਆ ਦੇਖਣ।
ਚੰਗਾ ਪਾਣੀ ਛੱਡਿਆ ਹੋਇਆ ਕਈ ਵਾਰ ਜਮੀ ਸੁੱਕਾ ਪਿਆ ਹੁੰਦਾ, ਪਰ ਇਹਨੂੰ ਢਾਲ ਆ ਗਿਆ ਪਾਣੀ ਉਹ ਜਦ ਉਧਰੋਂ ਆਏ ਮਿੱਟੀ ਗਿਰੀ ਜਾਣੀ ਹੁਣ।
ਹੂੰ।
ਨੀਚੇ ਗਏ ਸੀ ਤੁਸੀਂ?
ਹੈਂ?
ਨੀਚੇ ਗਏ ਸੀ ਤੁਸੀਂ? ਉਰੇ ਖੜ ਕੇ
ਉਰੇ ਖੜ ਕੇ ਦੇਖ ਕੇ ਗਏ ਸੀ। ਬੰਟੀ ਮਾਮਾ ਕਹਿੰਦਾ ਆਪਾਂ ਚਲੋ ਦਰਿਆ ਤੇ ਘੁੰਮ ਕੇ ਆਨੇ ਆ।
ਜਾਂ ਤਾਂ ਸੁੱਕ ਗਿਆ ਦਾ ਪੁੱਤ, ਸੁੱਕ ਗਿਆ ਦਾ
ਜਦ ਕਹਿੰਦਾ ਨਹੀਂ ਸੀ ਪਿੱਛੋਂ ਡੈਮ ਤੋਂ ਪਾਣੀ ਛੱਡਿਆ ਆ।
ਫਿਰ ਇੱਕ ਲੱਖ ਤੇ ਬੰਦ ਕਰਤਾ।
ਜਦ ਅਸੀਂ ਆਏ ਉਦਣ ਕੁਛ ਵੀ ਨਹੀਂ ਸੀ ਪਾਣੀ।
ਐਤਕੀ ਵੀ ਛੱਡੂਗੇ ਦੇਖੀ ਭਰੂਗਾ ਇਹਨੂੰ।
ਐਤਕੀ ਭਰੂਗਾ ਦਰਿਆ, ਐਤਕੀ ਦਿਖਦਾ ਹੀ ਆ ਪਹਿਲਾਂ ਹੀ।
ਇਹ ਬਾਲਟੀ ਬਹੁਤ ਚਿਰ ਬਾਅਦ ਆਇਆ ਤਾਂ ਨਾ, ਫਿਰ ਤਾਂ ਬੰਦ ਹੋ ਗਿਆ। ਹਾਂ, ਬਾਲਟੀ ਪਾਣੀ ਬੰਦ ਕਰਤਾ ਉਹਨਾਂ ਨੇ। ਉਹ ਕਿਸੇ ਨੇ ਕੀ ਲਾਇਆ ਹੜ ਕੇ ਜਿੱਧਰ ਨੂੰ ਮੂੰਹ ਕਰ ਲਊ ਉਧਰ ਰੇਤੇ ਨੂੰ ਖਾਰ ਕੇ ਲੈ ਜਾਂਦਾ।
ਖਾਰ ਕੇ ਲੈ ਜਾਂਦਾ ਦੇ ਟੇਢੇ ਟੇਢਾ ਜਾ ਰਿਹਾ ਆ।
ਹੂੰ। ਪਾਣੀ ਚੰਗਾ ਛੱਡਿਆ ਦਰਿਆ 'ਚ ਇੱਧਰ ਨੂੰ ਤੇ
ਇਹ ਸਾਰੇ ਦਰਿਆ 'ਚ ਆ।
ਆਹ ਡੁੱਬ ਡੁੱਬ ਜਾਂਦੇ ਆ ਸਾਰੇ ਕੁਝ ਚੜਾ।
ਜਦੋਂ ਪਾਣੀ ਭਰਦਾ ਆ ਸਾਰੇ ਹੜਾ ਲੈਂਦਾ ਆ।
ਆਵੇ ਨਾ ਆਵੇ ਨਾ, ਜੇ ਆ ਗਿਆ ਤੇਰਾ ਖੇਤਾਂ ਦਾ ਕੋਈ ਫਾਇਦਾ ਨਹੀਂ, ਖਤਮ ਹੈ। ਤੇ ਦਰਿਆ 'ਚ ਕੀਤੀ ਹੁੰਦੀ ਦੇ ਬੜੀ ਮੈਂ ਖਾਂਦਾ।
ਇੱਥੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ। ਧੁੱਪ ਇੰਨੀ ਜ਼ਿਆਦਾ ਸੀ ਵੀ ਵੀਡੀਓ ਵਿੱਚ ਵੀ ਲਾਈਟਿੰਗ ਇੱਦਾਂ ਆ ਰਹੀ ਸੀਗੀ ਨਾ, ਤੇ ਛਾਵੇਂ ਖੜ੍ਹ ਕੇ ਵਧੀਆ ਬਣ ਰਹੀ ਸੀ। ਜੇ ਆਪਾਂ ਧੁੱਪ 'ਚ ਬਣਾਉਂਦੇ ਸੀ ਤਾਂ ਬਿਲਕੁਲ ਵੀਡੀਓ ਜਿਹੜੀ ਸਾਫ਼ ਨਹੀਂ ਸੀ ਬਣ ਰਹੀ, ਜਿੱਦਾਂ ਤੁਸੀਂ ਵੀਡੀਓ ਵਿੱਚ ਦੇਖਿਆ ਹੀ ਆ। ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਕੇ ਲੰਗਰ ਵਗੈਰਾ ਛਕ ਕੇ ਹੁਣ ਤੁਰ ਪਏ ਸੀ ਜੀ ਆਪਾਂ ਘਰ ਵੱਲ ਨੂੰ। ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਉੱਥੇ ਜਗ੍ਹਾ ਜਗ੍ਹਾ ਲਿਖ ਕੇ ਲਾਇਆ ਹੋਇਆ ਸੀ ਵੀ ਅੰਦਰੋਂ ਵੀਡੀਓਗ੍ਰਾਫੀ ਕਰਨਾ ਮਨ੍ਹਾ ਆ। ਫਿਰ ਆਪਾਂ ਅੰਦਰੋਂ ਜਿਹੜੀ ਵੀਡੀਓ ਉਹ ਬਿਲਕੁਲ ਨਹੀਂ ਬਣਾਈ ਹੈਗੀ। ਤੇ ਮਤਲਬ ਕਿ ਗੁਰਦੁਆਰਾ ਸਾਹਿਬ ਇੰਨਾ ਵਧੀਆ ਗੁਰਦੁਆਰਾ ਸਾਹਿਬ ਆ, ਬਹੁਤ ਜਿਹੜਾ ਮਨ ਲੱਗਿਆ ਗੁਰਦੁਆਰਾ ਸਾਹਿਬ ਜਾ ਕੇ। ਤੇ ਕਾਫੀ ਜਗ੍ਹਾ ਜਿਹੜਾ ਮੱਥਾ ਟੇਕਣਾ ਪੈਂਦਾ ਆ ਤੇ ਮਤਲਬ ਕਿ ਬਹੁਤ ਵਧੀਆ ਲੱਗਿਆ। ਮਤਲਬ ਸੰਡੇ ਨੂੰ ਜਾਓ, ਕਹਿੰਦੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਤੇ ਅੱਜ ਜਿਹੜੀ ਆ ਭੀੜ ਸੀਗੀ ਪਰ ਗੱਡੀਆਂ ਵਗੈਰਾ ਅੰਦਰ ਜਾ ਰਹੀਆਂ ਸੀ। ਪਰ ਸੰਡੇ ਨੂੰ ਕਹਿੰਦੇ ਅੰਦਰ ਗੱਡੀਆਂ ਨਹੀਂ ਜਾਂਦੀਆਂ ਹੈਗੀਆਂ ਕਿਉਂਕਿ ਭੀੜ ਬਹੁਤ ਜ਼ਿਆਦਾ ਹੁੰਦੀ ਆ। ਤੇ ਲੋ ਜੀ, ਇੱਥੇ ਮੱਥਾ ਟੇਕ ਕੇ ਆਪਾਂ ਤੁਰ ਪਏ ਹਾਂ ਘਰ ਵੱਲ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਬਹੁਤ ਓਵਰ ਗਰਮੀ ਸੀਗੀ। ਤੇ ਬਾਹਰ ਲੱਗੀਆਂ ਹੋਈਆਂ ਸੀ ਛਬੀਲਾਂ। ਪਹਿਲਾਂ ਆਉਂਦੇ ਹੋਏ ਆਪਾਂ ਛਬੀਲ ਪੀਤੀ, ਫਿਰ ਜਾਂਦੇ ਹੋਏ ਵੀ ਆਪਾਂ ਜਿਹੜਾ ਆ ਜਲ ਛਕਿਆ, ਕਿਉਂਕਿ ਬਹੁਤ ਜ਼ਿਆਦਾ ਗਰਮੀ ਦੇ ਨਾਲ ਨਾ ਬਹੁਤ ਪਿਆਸ ਲੱਗ ਰਹੀ ਸੀਗੀ। ਤੇ ਇੱਧਰ ਬਾਹਰ ਦੇਖੋ ਕਿੰਨੀਆਂ ਦੁਕਾਨਾਂ ਵਗੈਰਾ, ਮੈਂ ਫਸਟ ਟਾਈਮ ਇੰਨੀਆਂ ਦੁਕਾਨਾਂ ਕਿਸੇ ਗੁਰਦੁਆਰੇ ਦੇ ਬਾਹਰ ਦੇਖੀਆਂ ਆ। ਤੇ ਗੁਰਦੁਆਰਾ ਸਾਹਿਬ ਦੇ ਬਾਹਰ ਬਹੁਤ ਜ਼ਿਆਦਾ ਦੁਕਾਨਾਂ ਲੱਗੀਆਂ ਹੋਈਆਂ ਆ।
ਹੂੰ
ਲੰਘ ਨਹੀਂ ਹੁੰਦਾ ਗੋ ਸਾਹਿਬ ਲਾਉਂਦਾ।
ਹੂੰ
ਐਨਕਾਂ ਲੈ ਲਵਾਂ।
ਰਹਿਣ ਦੇ, ਜਾ ਕੇ ਫੜ ਕੇ ਲਿਆ, ਘਰੇ ਖਾਵਾਂਗੇ ਜਾ ਕੇ।
ਕਿਹੜੀ ਵਾਲਾ?
ਆ ਦੋ ਦੋ ਹੀ ਫੜ ਲੈ ਇੱਕ ਇੱਕ।
ਹਾਂਜੀ,
ਕਿਉਂ ਹਰ ਇੱਕ ਦਿਨ ਤੇਰਾ ਬਗੈਰ ਉਹ ਤੋਂ ਵੀ ਇੰਨਾ ਉਹ ਆ।
ਸਹੀ ਗੱਲ ਆ। ਦਰਬਾਰ ਸਾਹਿਬ ਵਾਂਗੂ ਸੀਗੀ ਹੈ ਨਾ ਭੀੜ।
ਹਾਂ।
ਕਹਿੰਦਾ ਚੱਲ ਹਾੜਾ।
ਹਾਂ, ਸਾਰੀ ਜ਼ਮੀਨ ਡੁੱਬੀ ਪਈ ਸੀ।
ਉਹ ਜਿੱਥੇ ਪੁਲਿਸ ਵਾਲੇ ਬੈਠੇ, ਕਾਨੂੰਨ।
कानून के हाथ बहुत लंबे हैं ਕਾਲੀਆ।
ਆ ਲਿਖਿਆ ਕਾਨੂੰਨ।
ਇਹ ਪਾਣੀ ਕਾਫੀ ਚੜ੍ਹਿਆ ਹੈ।
ਹਾਂ।
ਇਹ ਢਾਲ ਆ ਦੇ ਨਾਲ ਦਰਖਤ ਨੂੰ ਸਭ ਉਠਾ ਕੇ ਲੈ ਜਾਂਦੇ ਨੇ ਉਹ ਖੜੇ ਆੜੇ। ਇਹ ਢਾਲ ਆਤੀ ਇੱਧਰ ਨੂੰ ਆਇਆ ਹੋ ਜਾਂਦਾ ਸੀ।
ਹੂੰ।
ਕਈ ਵਾਰ ਪਰੇ ਨੂੰ ਸਿੱਧਾ ਹੋ ਜਾਂਦਾ, ਕਈ ਵਾਰ ਐਂ ਨੂੰ। ਪਰੇ ਸਮਝਿਆ ਨਾਲ ਇੱਕ ਹੋਇਆ। ਇੱਕ ਵਾਰ ਅਸੀਂ ਆਏ ਭਾਈ ਹੈ ਪ੍ਰੀਤ, ਬਹੁਤ ਟਾਈਮ ਦੀ ਗੱਲ ਆ, ਬਹੁਤ ਟਾਈਮ ਦੀ।
ਪਾਣੀ ਬਹੁਤ ਆ।
ਰੋਮੀ ਵੀ ਆਵਰੀ ਤਾਂ ਬਾਹਰ ਹੀ ਰਹਿ ਗਿਆ ਅਮਰੀਕਾ ਉਹ।
ਹਾਂ।
ਜਦੋਂ ਤੀਹ ਕੁ ਸਾਲ ਹੋ ਗਏ, ਤੀਹ ਕੁ ਸਾਲ ਦੀ ਗੱਲ ਹੈ।
ਹਾਂ। ਹਾਂ।
ਭਾਈ ਆਏ ਜੀ, ਕਹਿੰਦੇ ਜੀ ਉੱਥੇ ਚਲੋ ਜੀ ਧੁੱਲੇ ਵਾਲ, ਧੁੱਲੇ ਵਾਲ ਪਿੰਡ ਪੈਂਦਾ ਇੱਥੇ ਨਾਲ।
ਉਮੀਦ ਕਰਦੀ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ। ਚਲੋ ਜੀ, ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਘਰੇ ਜਾ ਕੇ ਕਰਾਂਗੇ ਹੁਣ ਰੈਸਟ। ਤੇ ਚਲੋ ਮਿਲਦੇ ਫਿਰ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।